ਦੇ ਦਿਓ, ਕਟੋਰਾ ਦੇ ਦਿਓ।
ਸਾਡੇ 5 ਕਿਲੋ ਦਾ।
ਫਿਰ ਇਸ ਹਿਸਾਬ ਨਾਲ ਪੈਕ ਕਰਨਗੇ।
ਕੰਮ ਲੋਟ ਆ ਨਾ ਹੁਣ।
ਆ ਦਵਾਈ ਦੀ ਜਿਹਨੂੰ ਜਿਹਨੂੰ ਲੋੜ ਆ ਜੀ, ਉਹ ਆ ਜਾਓ ਹੁਣ ਕੱਲਾ ਕੱਲਾ। ਦਵਾਈਆਂ ਦੀ ਲੋੜ। ਇੱਧਰ ਹੋ ਜਾਓ। ਸਾਰਾ ਸੈੱਟ ਬਣਾਇਆ ਪਿਆ ਮੱਛਰਾਂ ਵਗੈਰਾ ਦਾ। ਲਓ। ਸਭ ਕੁਝ ਵਿੱਚ ਆ, ਬੁਖਾਰ, ਐਲਰਜੀ, ਸਭ ਕੁਝ। ਬਾਪੂ ਜੀ ਹੋਈ ਚਲੋ, ਉਧਰ ਨੂੰ ਹੋਈ ਚਲੋ, ਲੈ ਕੇ।
ਗਾਂਹ ਹੋਇਓ ਜੀ।
ਪਰੇ ਹੋਈ ਚਲੋ।
ਬਾਅਦ ਵਿੱਚ ਇੱਕ ਬੰਦੇ ਨੂੰ ਸਮਝਾਣਾ ਕਿ ਕਾਹਦੀ ਦਵਾਈ ਕਿਹੜੀ ਹੈ। ਹਾਂ, ਬ੍ਰੈਡ ਹੈਗੀ ਹੈਗੀ।
ਖੰਡ ਪੱਤੀ ਚਾਹੀਦੀ ਹੈ, ਆਟਾ ਉਟਾ ਵੀ ਬਣਨਾ, ਸਾਬਣ, ਖੰਡ।
ਕੱਚੀ ਹੁੰਦੀ ਆ, ਬਣਦੀ।
ਇਸ ਸਾਈਡ ਪਾਣੀ ਲੈ ਲਓ। ਪਾਣੀ ਨਹੀਂ।
ਪਾਣੀ ਆ, ਪਾਣੀ ਆ, ਪਾਣੀ, ਪਾਣੀ।
ਪਾਣੀ ਲੈ।
ਨਹੀਂ ਕਹਿੰਦੇ ਪਾਣੀ।
ਚੱਲ ਪਾਣੀ ਲੈ ਲੈਣ ਦੇ ਦੂਜਾ।
ਆ ਫੜੋ।
ਨਹੀਂ, ਇਹ ਰਾਸ਼ਨ ਲੈ ਗਏ।
ਰਾਸ਼ਨ ਲੈ ਗਏ। ਪਾਣੀ ਦੇ।
ਹਾਂ, ਚੱਲ ਠੀਕ। ਇਹ ਗੱਲ ਫਿਰ।
ਹਾਂ, ਤੁਸੀਂ ਖੜ ਕੇ ਦੇਖੀ ਚਲੋ।
ਮੰਗੂ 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 ਮੰਗੂ।
ਜਿਹੜੇ ਘਰ ਰਹਿ ਬਾਅਦ ਚ ਫਿਰ ਆ
ਲਾਈਨ ਚ ਲੱਗ
ਮੈਂ ਭਰਾਵਾ ਦੇਖਦਾ ਪਿਆ।
ਉਹ ਲਾ ਲਾ ਲਾਈਨ ਸਹੀ ਆ ਯਾਰ, ਨਾਲ ਲਾ।
ਆਪਣਾ ਜਿਹੜਾ ਚਿੱਟਾ ਲਿਫਾਫਾ ਵੀ ਦੇ
ਲੱਗ ਜਾਓ ਗੋਲੀ, ਲੱਗ ਜਾਓ ਯਾਰ।
ਆਓ ਲਓ ਜੀ, ਆ ਲਓ ਜੀ।
ਹੋ ਜਾਓ ਜੀ, ਹੋ ਜਾਓ ਤੁਸੀਂ ਸਾਈਡ।
ਆ ਜਾਓ, ਆ ਜਾਓ।
ਆਓ ਬੀਬੀ, ਇੱਧਰ ਦੀ ਆ ਜਾਓ, ਕੋਈ ਗੱਲ ਨਹੀਂ, ਦੋ ਲਾਈਨਾਂ ਕਰ ਲਓ।
ਆ ਪਾਣੀ ਦੇ ਦੇ ਵੈਸੇ। ਆਏ ਤੁਸੀਂ। ਦਵਾਈ ਫੜ ਲਓ।
ਚੱਲ ਪਰਮਜੀਤ, ਅੱਗੇ ਤੂੰ।
ਹਾਂ, ਆਈ ਚਲੋ ਇੱਧਰ ਦੀ ਵੀ ਅੱਗੇ ਹੋ ਕੇ।
ਇੱਧਰ ਫੜਾਈ ਜਾ।
ਕੋਈ ਗੱਲ
ਲਓ ਜੀ। ਆ ਪਾਣੀ ਵੀ ਆਪਾਂ ਜੀ।
ਨਹੀਂ।
ਤੁਸੀਂ ਮਾਤਾ ਜੀ ਇੱਧਰ ਨੂੰ ਆ ਜਾਓ।
ਲਓ ਜੀ।
ਪਾਣੀ ਫੜ ਲਿਓ, ਕੋਈ ਨਹੀਂ, ਇੱਧਰ ਆ ਜਾਓ।
ਪਾਣੀ ਫੜਾ ਦੇਣਾ, ਇੱਧਰ ਦੇ ਦੇ।
ਆ ਜਾਓ ਇੱਧਰ।
ਪਾਣੀ ਇੱਧਰ ਫੜਾ ਦੇ ਯਾਰ।
ਉਧਰੋਂ ਦਵਾਈ ਲੈ ਕੇ ਆਂਦੀ, ਆ ਜਾ।
ਬਾਪੂ ਜੀ, ਇੱਧਰ ਆ ਜਾਓ। ਆ ਪਾਣੀ ਇੱਧਰ ਇੱਧਰ
ਕੋਈ ਨੀ, ਉਹ ਦਵਾਈ ਲੈ ਲਾ ਉਧਰੋਂ। ਰੋਕ ਲਾ, ਕਿੱਧਰ ਚੱਲੇ ਆ?
ਪਾਣੀ ਲੈ ਲਓ ਭਾਈ।
ਪਾਣੀ ਦਵਾਈ ਲੈ ਲਓ।
ਉੱਦਾਂ ਹੀ ਬਸ ਠੀਕ ਹੈ।
ਗੱਡੀ ਜਾਣ ਵਾਲੀ ਆ ਤਾਂ ਫਿਰ ਕੋਈ ਗੱਲ ਨਹੀਂ, ਪਹੁੰਚਾ ਦਿੰਦੇ ਆ। ਪੱਥਰ ਜੇ ਜ਼ਿਆਦੇ ਹੋਏ ਤਾਂ ਫਿਰ ਇਹ ਆ ਕੋਈ ਨਹੀਂ, ਲੈ ਲੈਂਦੇ ਆ। ਵੱਟੇ ਪਏ ਸਾਡੀ ਦਾ ਹੋ ਜਾਣਾ।
ਨਹੀਂ, ਜੇ ਤਾਂ ਤੁਸੀਂ ਅੱਗੇ ਕੱਢਦੇ ਆ ਗੱਡੀ, ਫਿਰ ਤਾਂ ਤੁਹਾਡੇ ਟਾਇਰਾਂ ਦੇ ਉੱਤੇ ਲੈ ਜਾਣੀ ਇਹ।
ਆ ਵੱਟੇ ਸਾਰੇ ਪਾਏ ਪਏ ਨੇ।
ਦੇਖ ਸਕਦੇ ਹੋ ਕਿ ਜੀ ਗਗਨਦੀਪ ਸਿੰਘ ਜੀ ਢੱਟ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਰਾਸ਼ਨ ਵੰਡਣ ਦੀ ਜਿਹੜੀ ਸ਼ੁਰੂਆਤ ਕਰ ਦਿੱਤੀ ਗਈ ਆ।
ਪਾਣੀ ਦੇਈ ਜਾਓ, ਪਾਣੀ ਵੀ ਲਈ ਜਾਓ,
ਔਰ ਉਹਨਾਂ ਦੇ ਨਾਲ ਅਰੁਣ ਸਹੋਤਾ ਜੀ, ਅਜੇ ਸਹੋਤਾ ਜੀ ਤੇ ਸਾਡੇ ਜਿੰਨੇ ਵੀ ਵੀਰ ਆਏ ਆ, ਮੈਂ ਕਈਆਂ ਵੀਰਾਂ ਦਾ ਨਾਮ ਨਹੀਂ ਜਾਣਦਾ, ਲੇਕਿਨ ਸਾਡੇ ਫਾਊਂਡੇਸ਼ਨ ਦੇ ਵੀਰ ਖੜੇ ਆ, ਇਹ ਵੀ ਸਾਡੇ ਨਾਲ ਆਏ।
ਧਿਆਨ ਨਾਲ, ਧਿਆਨ ਨਾਲ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਸਾਡੀ NGO youth voice foundation ਨਵਾਂ ਖੇੜਾ ਬੇਟ ਪਿੰਡ ਹੈ ਜਿਹੜਾ ਫਿਲੌਰ ਦੇ ਕੋਲ, ਉੱਥੇ ਆਏ ਸੀ ਤੇ ਸਾਡੇ ਬੜੇ ਹੀ ਜਿਹੜੇ ਪੱਤਰਕਾਰ ਵੀਰ ਹੈ, ਉਹਨਾਂ ਤੋਂ ਸਾਨੂੰ ਪਤਾ ਲੱਗਾ ਸੀਗਾ ਕਿ ਇੱਥੇ ਜਿਹੜਾ ਰਾਸ਼ਨ ਹੈ ਜਾਂ ਜਿਹੜਾ ਲੋੜਵੰਦ ਦੀ ਚੀਜ਼ਾਂ ਉਹ ਨਹੀਂ ਪਹੁੰਚ ਰਹੀਆਂ। ਤੇ ਜਿਵੇਂ ਅਸੀਂ ਮੰਡਾਲਾ ਪਿੰਡ ਗਏ ਸੀਗੇ, ਉੱਥੇ ਦੇ ਕੇ ਆਏ ਤੇ ਅਸੀਂ ਅੱਜ ਇੱਥੇ ਵੀ ਸਮਾਨ ਵੰਡਿਆ ਕਾਫੀ, ਤੇ ਜਿਹਦੇ ਕਰਕੇ ਕਾਫੀ ਦਿਨ ਇਹਨਾਂ ਦੇ ਨਿਕਲ ਜਾਣਗੇ। ਤੇ ਬਾਕੀ ਮੈਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਕਿ ਜਿਹੜੇ ਸਾਨੂੰ ਪੰਜਾਬ ਦੇ ਵੱਖਰੇ ਵੱਖਰੇ ਸ਼ਹਿਰਾਂ ਤੋਂ ਕਾਲਾਂ ਆ ਰਹੀਆਂ, ਮੈਸੇਜ ਆ ਰਹੇ ਕਿ ਇੱਥੇ ਆ ਕੇ ਸਾਡੀ ਹੈਲਪ ਕੀਤੀ ਜਾਵੇ, ਸਾਡੇ ਤੋਂ ਨਹੀਂ ਆ ਰਿਹਾ, because ਸਾਡੀ ਜਿਹੜੀ ਐਨਜੀਓ ਫਿਲਹਾਲ ਜਲੰਧਰ ਫਗਵਾੜਾ ਦੇ ਵਿੱਚ ਹੀ ਕੰਮ ਕਰ ਰਹੀ ਹੈ ਤੇ ਸਾਨੂੰ ਗੁਰਦਾਸਪੁਰ, ਬਠਿੰਡਾ ਸਾਈਡ ਤੋਂ ਵੀ ਕਾਲਸ ਆ ਰਹੀਆਂ, ਪਰ ਅਸੀਂ ਨਹੀਂ ਆ ਸਕਦੇ ਤੇ ਉਸ ਚੀਜ਼ ਦੀ ਮਾਫੀ ਚਾਹੁੰਦਾ। ਬਾਕੀ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ thank you ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਇਸ ਬਿਪਤਾ 'ਚ ਜਿਹੜੀ ਇੰਨੀ ਮਾੜੀ ਹਾਲਤ ਜਿਹੜੀ ਪੰਜਾਬ ਦੀ ਫਲੱਡਸ ਕਰਕੇ ਹੋਈ ਹੈ ਤੇ ਉਹਦੇ ਵਿੱਚ ਸਾਡਾ ਸਾਥ ਦਿੱਤਾ, ਸਾਡਾ ਤੇ ਕੀ ਤੁਸੀਂ ਪੰਜਾਬ ਦਾ ਸਾਥ ਦਿੱਤਾ, ਇਹਨਾਂ ਲੋਕਾਂ ਦਾ ਸਾਥ ਦਿੱਤਾ, because ਇਹਨਾਂ ਦਾ ਇੱਥੇ ਜੋ ਹਾਲਤ ਹੈ ਪਾਣੀ ਕਰਕੇ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਤੇ ਅੱਗੇ ਕਈ ਮਹੀਨਿਆਂ ਤੱਕ ਇਹਨਾਂ ਨੂੰ ਹਲੇ ਲੋੜ ਪੈਣੀ ਹੈ ਕਈ ਚੀਜ਼ਾਂ ਦੀ। ਤੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤਹਿ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਅਸੀਂ। ਤੇ ਅਸੀਂ ਚਾਹੁੰਦੇ ਹਾਂ ਤੁਸੀਂ ਅੱਗੇ ਵੀ ਸਾਥ ਦਿੰਦੇ ਰਹੋ, because ਇਹ ਅੱਜ ਇੱਥੇ ਖਤਮ ਨਹੀਂ ਹੋਣਾ, ਇਹ ਰਾਸ਼ਨ ਦਾ ਪ੍ਰਕਿਰਿਆ ਚੱਲਦੀ ਰਹਿਣੀ ਹੈ ਤੇ ਟਾਈਮ ਟੂ ਟਾਈਮ ਅਸੀਂ ਦਿੰਦੇ ਰਵਾਂਗੇ। ਬਾਕੀ ਮੈਂ ਇਹਨਾਂ ਪਿੰਡ ਵਾਲਿਆਂ ਨਾਲ ਗੱਲਾਂ ਕਰ ਰਿਹਾ ਸੀ ਤੇ ਸਾਨੂੰ ਪਤਾ ਲੱਗਾ ਕਿ ਜਿਹੜੇ ਇਸ ਇਲਾਕੇ ਦੇ ਐਮਐਲਏ ਸਾਹਿਬ ਨੇ, ਉਹ ਵੀ ਨਹੀਂ ਆਏ ਹਲੇ ਇੱਕ ਵਾਰ ਵੀ ਤੇ ਨਾ ਕੋਈ ਸਮਾਨ ਦੇ ਕੇ ਗਏ। ਤੇ ਮੈਂ ਗੁਜ਼ਾਰਿਸ਼ ਕਰਦਾ ਸਰਕਾਰ ਨੂੰ ਕਿ ਜਿਹੜੀ ਪ੍ਰੈਜ਼ੈਂਟ ਸਰਕਾਰ ਹੈ ਉਹ ਆ ਕੇ ਇਹਨਾਂ ਦੀ ਹੈਲਪ ਜ਼ਰੂਰ ਕਰਨ ਤੇ ਬਾਕੀ ਜਿਹੜੀ ਸਰਕਾਰਾਂ ਜਿਹੜੀ ਨਹੀਂ ਜਿੱਤੀਆਂ ਤੇ ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ, ਉਹਨਾਂ ਦੇ ਵੀ ਕੋਈ ਬੰਦੇ ਇੱਥੇ ਆ ਕੇ ਇਹਨਾਂ ਦਾ, ਸਾਡੇ ਕੋਲ ਵੀ ਰਿਸੋਰਸਿਸ ਘੱਟ ਹੁੰਦੇ, ਮੈਨ ਪਾਵਰ ਘੱਟ ਹੁੰਦੀ ਹੈ ਤੇ ਅਸੀਂ ਜਿੰਨਾ ਕਰ ਰਹੇ ਆਪਾਂ ਕਰ ਰਹੇ, ਪਰ ਤੁਹਾਡਾ ਸਾਥ ਬਹੁਤ ਜ਼ਰੂਰੀ ਹੈ because ਤੁਹਾਡੇ ਕੋਲ ਮੈਨ ਪਾਵਰ ਵੀ ਹੈ ਤੇ ਸਾਰਾ ਕੁਝ ਹੈ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਹ ਵੀਡੀਓ ਸੁਣ ਕੇ ਇਹਨਾਂ ਕੋਲ ਆਉਂਗੇ ਤੇ ਇਹਨਾਂ ਦੀ ਹੈਲਪ ਕਰੋਗੇ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡੀ ਇਹ ਵੀਡੀਓ ਜਿੱਥੇ ਪਹੁੰਚੇ ਤੇ ਇਹਨਾਂ ਕੋਲ ਹੈਲਪ ਆਵੇ। ਤੇ ਅਸੀਂ ਫਿਰ ਤੋਂ ਮੈਂ ਆਪਣੀ ਟੀਮ ਦਾ ਇੱਕ ਵਾਰ ਫਿਰ thank you ਕਰਦਾ ਕਿ ਇਹ ਦਿਨ ਰਾਤ ਲੱਗੇ ਹੋਏ ਆ ਲੋਕਾਂ ਦੀ ਸੇਵਾ ਕਰਨ ਤੇ ਜਿੱਥੇ ਵੀ ਅੱਗੇ ਸਾਡੀ ਲੋੜ ਪੈਂਦੀ ਹੈ ਅਸੀਂ ਜਾਵਾਂਗੇ ਤੇ ਲੋਕਾਂ ਦੀ ਸੇਵਾ ਇੱਦਾਂ ਹੀ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
Uncle ਜੀ, ਕੀ ਨਾਮ ਤੁਹਾਡਾ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਔਰ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ?
ਨਵਾਂ ਖਹਿਰਾ ਬੇਟ, ਜ਼ਿਲ੍ਹਾ ਲੁਧਿਆਣਾ।
ਹੜ੍ਹ ਦੇ ਹਾਲਾਤਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਖਲਬਲੀ ਮਚੀ ਆ ਔਰ ਹਾਲਾਤ ਬੜੇ ਨਾਜ਼ੁਕ ਹੋਏ ਆ। ਲੋਕ ਜਿਹੜੇ ਆ ਉਹ ਘਰੋਂ ਬੇਘਰ ਹੋ ਗਏ ਨੇ।
ਹੋਏ ਆ।
ਕਿਸ ਤਰ੍ਹਾਂ ਹਾਲਾਤ ਨੇ ਇੱਥੋਂ ਤੁਹਾਡੇ ਪਿੰਡ ਦੇ ਇਲਾਕੇ ਦੇ?
ਬਸ ਹਾਲਾਤ ਤਾਂ ਖਰਾਬ ਹੀ ਹੋਏ, ਬਹੁਤ ਨੁਕਸਾਨ ਹੋਇਆ ਆ। ਸਾਰੇ ਬੰਨ ਤੇ ਬੈਠਾ, ਘਰਾਂ 'ਚ ਪਾਣੀ ਵੜ ਗਿਆ ਤੇ ਅਗਰ ਜੇ ਬੰਨ ਟੁੱਟ ਜਾਂਦਾ ਮੀਆਂਵਾਲ ਤੋਂ, ਫੇਰ ਆ ਸਾਰਾ ਏਰੀਆ ਡੁੱਬ ਜਾਣਾ ਸੀ। ਬਹੁਤ ਬੁਰਾ ਹਾਲ, ਪੱਠਾ ਵੀ ਨਹੀਂ ਮਿਲਣਾ ਸੀ ਫਿਰ ਪਸ਼ੂਆਂ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਘਰਾਂ ਦਾ?
ਬਥੇਰਾ ਹੋਈ, ਸਮਾਨ ਤਾਂ ਸਾਰਾ ਭਿੱਜ ਗਿਆ ਘਰਾਂ 'ਚ ਪਾਣੀ।
ਰਾਸ਼ਨ ਪਾਣੀ ਦੀ ਤੁਹਾਨੂੰ ਕਿਸ ਤਰ੍ਹਾਂ ਪਹੁੰਚ ਰਿਹਾ ਆ?
ਉੱਥੇ ਪਹੁੰਚ ਰਿਹਾ ਜੀ।
ਕਿਹੜੇ ਲੋਕ ਨੇ ਜਿਹੜੇ?
ਪ੍ਰਾਈਵੇਟ ਲੋਕ ਪਿੰਡਾਂ ਚੋਂ ਇਕੱਠੇ ਕਰ ਕਰਕੇ ਦੇ ਕੇ ਜਾਂਦੇ।
ਸਰਕਾਰ ਵੱਲੋਂ ਤੁਹਾਨੂੰ ਕੋਈ ਸਹਾਇਤਾ ਆਈ ਹੈ?
ਸਰਕਾਰ ਵੱਲੋਂ ਇੱਕ ਦਿਨ ਡੀਸੀ ਸਾਹਿਬ ਆਏ ਨੇ, ਉਹ ਥੋੜਾ ਥੋੜਾ ਦੇ ਗਏ ਸਭ ਨੂੰ।
ਹੁਣ ਸਰਕਾਰ ਤੋਂ ਜਿਹੜੀ ਆ ਉਹ ਕੀ ਮੰਗ ਕਰਦੇ ਹੋ? ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਆ, ਉਹਨਾਂ ਨੂੰ ਕੀ ਮੰਗ ਕਰਦੇ ਤੁਸੀਂ? ਔਰ ਆਪਣੇ ਇਲਾਕੇ ਦੇ ਜਿਹੜੇ ਤੁਹਾਡੇ ਐਮਐਲਏ ਆ, ਉਹਨਾਂ ਤੋਂ ਕੀ ਮੰਗ ਕਰਦੇ?
ਅਸੀਂ ਜੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਰੋਜ਼-ਰੋਜ਼ ਨੂੰ ਰਾਸ਼ਨ ਦੇਣ ਨਾਲੋਂ ਉੱਚੀ ਜਗ੍ਹਾ ਤੇ 5-5 ਮਰਲੇ ਜਗ੍ਹਾ ਦਿੱਤੀ ਜਾਵੇ, ਬਸ ਹੋਰ ਕੋਈ ਮੰਗ ਨਹੀਂ ਕਰਦੇ। ਕਿਉਂ ਹਰ ਵਾਰੀ ਇਹ ਪਾਣੀ ਆਉਂਦਾ ਤੇ ਨੁਕਸਾਨ ਹੋ ਜਾਂਦਾ।
ਧੰਨਵਾਦ।
ਉਹਨਾਂ ਨੂੰ ਲੋੜ ਹੈ ਇਸ ਗੱਲ ਦੀ। ਉਹ ਮਹਾਰਾਜ ਵਾਹਿਗੁਰੂ ਜੀ ਇਸ ਗੱਲ ਦਾ ਆਸ਼ੀਰਵਾਦ ਬਖਸ਼ਣ, ਤਾਂ ਜੋ ਅਸੀਂ ਜਿਹੜੀ ਲੋਕਾਂ ਦੀ ਸੇਵਾ ਜਿਹੜੀਆਂ ਨਿੱਤ ਇਸ ਤਰ੍ਹਾਂ ਹੀ ਨਿਭਾਉਂਦੇ ਰਹੀਏ। ਉਹ ਖਾਸ ਕਰ ਮੈਂ ਉਹਨਾਂ ਸੱਜਣਾਂ ਦਾ, ਮੇਰੇ ਵੀਰਾਂ ਦਾ, ਮੇਰੀਆਂ ਭੈਣਾਂ ਦਾ, ਮੇਰੇ ਨਾਲ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ, ਜਿਹੜੇ ਇਸ NGO ਦੇ ਨਾਲ ਸਾਡੇ ਜਿਹੜੇ ਲੋਕਾਂ ਤੱਕ ਸੇਵਾ ਪਹੁੰਚਾ ਰਹੇ ਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਖਾਸ ਕਰ ਜਿਹੜੇ ਸਾਡੇ ਨਾਲ ਅਸ਼ਵਨੀ ਸੋਤਾ ਜੀ, ਸਾਡੇ ਨਾਲ ਪਵਨ ਸੋਤਾ ਜੀ ਔਰ ਸਾਡੇ ਨਾਲ ਜਿਹੜੇ ਹੋਰ ਸੱਜਣ ਜਿਹੜੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਜਿਹੜਾ ਮੀਓਵਾਲ ਦੇ ਵਿੱਚ ਸੰਗਤਾਂ ਤੱਕ ਰਾਸ਼ਨ ਪਹੁੰਚਾਇਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਰੇ ਹੀ ਸਾਥੀਆਂ ਨੂੰ ਮੈਂ ਅਪੀਲ ਕਰਦਾ ਕਿ ਯਾਰ ਆਪਾਂ ਸਾਰੇ ਰਲ ਕੇ ਇਸ ਜਿਹੜੀ ਮਹਾਰਾਜ ਵੱਲੋਂ ਕੁਦਰਤੀ ਵਾਪਦਾ ਜਿਹੜੀ ਆ ਹੜ੍ਹ ਦੀ ਸਾਡੀ ਸਾਰੇ ਹੀ ਪੰਜਾਬ ਦੇ ਵਿੱਚ ਫੈਲੀ ਹੋਈ ਆ, ਉਸ ਨੂੰ ਰਲ ਕੇ ਆਪਾਂ ਨਿਬੇੜੀਏ। ਔਰ ਮਹਾਰਾਜ ਕਰੇ ਕਿ ਜਿਹੜਾ ਜਲਦੀ ਤੋਂ ਜਲਦੀ ਇਹ ਜਿਹੜਾ ਕੁਦਰਤੀ ਵਾਪਦਾ ਜਿਹੜੀ ਆ ਹੜ੍ਹਾਂ ਦੀ, ਇਹ ਜਲਦੀ ਨਾਲ ਜਲਦੀ ਨਿਬੜ ਕੇ ਸਾਰੀ ਸੰਗਤਾਂ ਜਿਹੜੀਆਂ ਆਪਣੀ ਮੁੜ ਜੀਵਨ ਤੇ ਆ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ, ਪੰਜਾਬ ਸਰਕਾਰ ਨੂੰ ਸਹੂਲਤਾਂ ਜੀ ਕੀ ਮੰਗ ਕਰਨੀ ਚਾਹੁੰਦੇ ਹੋ?
ਮੈਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦਾ ਕਿ ਤੁਸੀਂ ਪੰਜਾਬ ਦੇ ਨਾਂ।